ਸੈਰੀ ਕਲਸੀ ਨੇ ਗਲ ਵੱਕੜੀ ਪਾ ਕੇ ਸਧਾਰਨ ਪਰਿਵਾਰ ਦੀ ਜੇਤੂ ਕੌਂਸਲਰ ਨੂੰ ਦਿੱਤੀ ਵਧਾਈ। ਬਟਾਲਾ ਤੋਂ ਰਿਪੋਰਟ ਬੀ ਐਸ ਕਲਸੀ ਤੇ ਅਸ਼ੋਕ ਜਰੇਵਾਲ। ਬਟਾਲਾ ਦੀ ਜਿਮਨੀ ਚੋਣ ਵਿੱਚ ਵਾਰਡ ਨੰਬਰ ਚੌਵੀ ਤੋਂ ਆਮ ਆਦਮੀ ਪਾਰਟੀ ਦੇ ਸਧਾਰਨ ਪਰਿਵਾਰ ਦੇ ਉਮੀਦਵਾਰ ਭਾਰੀ ਵੋਟਾਂ ਨਾਲ ਚੋਣ ਜਿੱਤੇ ਸਨ। ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਸਤਨਾਮ ਸਿੰਘ ਨੂੰ ਗਲ ਵੱਕੜੀ ਪਾ ਕੇ ਵਧਾਈ ਦਿੱਤੀ ਗਈ ਅਤੇ ਨਾਲ ਹੀ ਵਿਧਾਇਕ ਸੈਰੀ ਕਲਸੀ ਵੱਲੋਂ ਵਾਰਡ ਨੰਬਰ ਚੌਵੀ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਕਿ ਵਾਰਡ ਵਿੱਚ ਜਿਹੜੇ ਕੰਮ ਰਹਿੰਦੇ ਹਨ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਆਓ ਦੇਖਦੇ ਹਾਂ ਚੌਵੀ x ਸੱਤ News Punjab ਤੇ ਬਟਾਲਾ ਬਿਊਰੋ ਚੀਫ ਬੀ ਐਸ ਕਲਸੀ ਤੇ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ।
ਬੜੀ ਖੁਸ਼ੀ ਦੀ ਗੱਲ ਹੈ ਜੀ, ਵਾਰਡ ਨੰਬਰ ਚੌਵੀ ਦੇ ਵਿੱਚੋਂ ਮੇਰੇ ਸਾਰੇ ਹੀ ਭਰਾਵਾਂ ਨੇ ਰਾਤ ਦਿਨ ਮਿਹਨਤ ਕੀਤੀ ਔਰ ਉਸ ਮਿਹਨਤ ਦਾ ਨਤੀਜਾ, ਔਰ ਵਾਕਿਆ ਇੱਕ ਗੱਲ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਲੋਕ ਮਿਹਨਤ ਦਾ ਤੇ ਕੰਮ ਦਾ ਜ਼ਰੂਰ ਆਸ਼ੀਰਵਾਦ ਰੱਖਦੇ ਨੇ। ਔਰ ਅੱਜ ਬਤੌਰ ਵਾਰਡ ਨੰਬਰ ਚੌਵੀ ਦੇ ਵਿੱਚੋਂ ਇੱਕ ਆਮ ਸਾਡੇ ਪਰਿਵਾਰ ਦੇ ਜੀ ਦੇ ਵਿੱਚੋਂ ਜਿਹੜਾ ਮਿਹਨਤ ਕਰਕੇ, ਕਿਰਤ ਕਰਕੇ ਰੋਟੀ ਖਾਣ ਵਾਲਾ ਇਨਸਾਨ ਹੈ, ਅੱਜ ਉਹਨੂੰ ਕਾਉਂਸਲਰ ਬਣਾ ਦਿੱਤਾ, ਐਮਸੀ ਬਣਾ ਦਿੱਤਾ। ਔਰ ਮੈਂ ਹਮੇਸ਼ਾ ਵਾਰਡ ਨੰਬਰ ਚੌਵੀ ਵਾਲਿਆਂ ਦਾ ਰਿਣੀ ਰਹੂੰਗਾ, ਕਿਉਂਕਿ ਸਾਰਾ ਮੇਰਾ ਪਰਿਵਾਰ ਹੈ ਔਰ ਮੈਂ ਜਾਣਾ ਵੀ ਹੈ ਜੀ। ਅੱਜ ਮੇਨ ਪਰਿਵਾਰ ਤੇ ਸਾਡਾ ਪਹੁੰਚ ਗਿਆ, ਹੁਣ ਬਾਕੀ ਸਾਡੀਆਂ ਮਾਵਾਂ ਭੈਣਾਂ ਉਡੀਕ ਰਹੀਆਂ ਨੇ, ਬਜ਼ੁਰਗ ਉਡੀਕ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਕਰਨ ਮੈਂ ਜਾਊਂਗਾ। ਔਰ ਮੈਂ ਇਹੋ ਗੱਲ ਕਹੂੰਗਾ ਵੀ ਹੁਣ ਤਕੜੇ ਹੋ ਕੇ ਟੀਮ ਬਣ ਕੇ, ਇਹ ਨਹੀਂ ਐਮਸੀ ਦੇ ਨਾਂ ਦਾ ਤੇ ਇਹੋ ਬਣਿਆ, ਇਹ ਸਾਰੇ ਕਾਉਂਸਲਰ ਨੇ, ਸਾਰੇ ਐਮਸੀ ਨੇ। ਸੋ ਤਕੜੇ ਹੋ ਕੇ ਆਪਾਂ ਆਪਣੇ ਜਿਹੜੀ ਵਾਰਡ ਨੰਬਰ ਚੌਵੀ ਦੇ ਵਿੱਚ ਕਮੀਆਂ ਇਹਨਾਂ ਦੀਆਂ ਰਹਿੰਦੀਆਂ ਨੇ, ਇੱਕ ਦੋ ਕਮੀਆਂ ਰਹਿ ਗਈਆਂ ਨੇ, ਇੱਕ ਸੀਵਰੇਜ ਦੀ ਸਮੱਸਿਆ ਵਾ ਜਿਹੜੀ ਮੇਨ ਹੈ ਤੇ ਇੱਕ ਅੱਧੀ ਹੋਰ ਹੈ ਕਮੀ, ਉਹ ਵੀ ਆਪਾਂ ਦੂਰ ਕਰਕੇ ਆਪਣੀ ਵਾਰਡ ਨੰਬਰ ਚੌਵੀ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇਹਨੂੰ ਥੋੜਾ ਨੀਟ ਐਂਡ ਕਲੀਨ ਕਰਾਂਗੇ ਸਾਰੀ ਨੂੰ।
ਸੋ ਐਮਐਲਏ ਸਾਹਿਬ, ਆਮ ਲੋਕਾਂ ਦੀ ਸਰਕਾਰ ਤੇ ਆਮ ਘਰ ਦੇ ਨੂੰ ਐਮਸੀ ਬਣਾ ਦਿੱਤਾ ਤੇ ਕਿਤੇ ਨਾ ਕਿਤੇ ਬੜੀ ਵੱਡੀ।
ਦੇਖੋ, ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਇਹ ਆਮ ਲੋਕਾਂ ਦੀ ਸਰਕਾਰ ਹੈ, ਪਰ ਇੱਕ ਗੱਲ ਤੇ ਕਲੀਅਰ ਹੈ ਨਾ ਜੀ, ਕੰਮ ਵਾਲੇ ਬੰਦੇ ਦੀ ਕਦਰ ਪੈਂਦੀ ਹੈ।
ਜੀ
ਜਿਹੜਾ ਬੰਦਾ ਮਿਹਨਤੀ ਹੈ ਨਾ ਜੀ, ਮਿਹਨਤੀ ਹੈ, ਇਹਨੇ ਮਿਹਨਤ ਕੀਤੀ ਹੈ ਭਰਾ ਨੇ, ਲੋਕਾਂ ਦੇ ਸੁੱਖ ਦੁੱਖ 'ਚ ਹਾਜ਼ਰ ਹੁੰਦਾ ਰਿਹਾ, ਮੇਰੇ ਕੋ ਵਾਰਡ ਨੰਬਰ ਚੌਵੀ ਦੇ ਕੰਮ ਲੈ ਕੇ ਆਉਂਦਾ ਰਿਹਾ, ਠੀਕ ਹੈ।
ਜੀ
ਔਰ ਮੈਨੂੰ ਮੈਂ ਸਾਰੀ ਟੀਮ ਜਿਹੜੀ ਸਮੁੱਚੀ ਟੀਮ ਹੈ, ਕਿਉਂਕਿ ਇਹ ਸਾਧ ਬੰਦਾ, ਭਲਾ ਮਾਨਸ ਬੰਦਾ, ਠੀਕ ਹੈ, ਸਾਨੂੰ ਇਹੋ ਆ ਵੀ ਲੋਕ ਹਮੇਸ਼ਾ ਆਪਣੇ ਲੀਡਰ ਨੂੰ ਕਿਉਂ ਚੁਣਦੇ ਨੇ, ਕਿਹਨੂੰ ਚੁਣਦੇ ਨੇ? ਉਹ ਉਹਨੂੰ ਚੁਣਦੇ ਨੇ ਵੀ ਜਿਹਦੇ ਨਾਲ ਕੰਮ ਬੇਝਿਜਕ ਦੱਸ ਸਕਣ, ਜਿਹਦਾ ਗੁੱਟ ਫੜ ਕੇ ਕੰਮ ਵੀ ਕਰਾ ਲੈਣ।
ਜੀ ਜੀ
ਔਰ ਲੋਕਾਂ ਨੇ ਬਤੌਰ ਇਹਦੇ ਤੇ ਵਿਸ਼ਵਾਸ ਜਤਾਇਆ। ਮੇਰੇ ਭਰਾ ਸਾਰੇ ਨਾਲ ਖਲੋਤੇ ਨੇ, ਇਹ ਸਾਰਿਆਂ ਦਾ ਮੈਂ ਰਿਣੀ ਹਾਂ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਔਰ ਇੱਕ ਵੱਡੀ ਲੀਡ, ਇਹ ਹੁੰਦਾ ਨਾ ਇੱਕ ਚਲੋ ਵੀ ਸੌ ਵੋਟ ਤੇ ਜਿੱਤ ਗਏ, ਡੇਢ ਸੌ ਤੇ ਜਿੱਤ ਗਏ, ਇਹਨਾਂ ਨੇ ਪੰਜ ਸੌ ਸਾਢੇ ਪੰਜ ਸੌ ਦੀ ਕਰੀਬ ਲੀਡ ਨਾਲ ਜਿਹੜਾ ਐਡਾ ਵੱਡਾ ਫਤਵਾ ਦਿੱਤਾ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ, ਕਿਉਂਕਿ ਮੈਂ ਜਦੋਂ ਵੀ ਅਕਸਰ ਮੈਂ ਮੈਨੂੰ ਫੋਨ ਕਰਨ ਦਾ ਟਾਈਮ ਮਿਲਦਾ ਤੇ ਲੋਕਾਂ ਦੀ ਆਵਾਜ਼ ਇੱਕੋ ਸੀ, ਮੇਰੇ ਟੀਮ ਦੀ ਆਵਾਜ਼ ਵੀ, ਭਾਜੀ ਤੁਸੀਂ ਪਰਵਾਹ ਨਾ ਕਰੋ, ਆਪਾਂ ਬੈਠੇ ਹਾਂ, ਤੁਹਾਡੇ ਆਉਣ ਦੀ ਨਹੀਂ ਲੋੜ, ਕਹਿੰਦੇ ਤੁਸੀਂ ਬਾਹਰ ਪੰਜਾਬ ਵੇਖੋ ਜੀ, ਬਾਕੀ ਆਪਾਂ ਬੈਠੇ ਹਾਂ।
ਜੀ।
ਸੋ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ।
ਭਾਸ਼ਣ ਦਿੱਤਾ, ਕੀ ਕਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਐਲਏ ਸਾਹਿਬ ਦਾ ਧੰਨਵਾਦ ਕਰਨਾ ਆ, ਉਹਨਾਂ ਥਾਪੀ ਦਿੱਤੀ ਆ, ਤਗੜੇ ਹੋ ਕੇ ਕੰਮ ਕਰਾਓ। ਬਹੁਤ ਬਹੁਤ ਧੰਨਵਾਦ ਕਰਦੇ ਐਮਐਲਏ ਸਾਹਿਬ ਦਾ। ਬਾਕੀ।
ਅਸੀਂ ਅੱਜ ਵਾਰਡ ਨੰਬਰ ਚੌਵੀ ਤੋਂ ਅ, ਸਰਦਾਰ ਸਤਨਾਮ ਸਿੰਘ ਜੀ ਕੌਂਸਲਰ ਚੁਣੇ ਗਏ ਨੇ। ਇਕੱਲੀ ਸਾਡੀ ਬਾਈ ਇਲੈਕਸ਼ਨ ਸੀਗੀ ਜੀ, ਤੇ ਇਸ ਵਿੱਚ ਅਸੀਂ ਐਮਐਲਏ ਸਾਹਿਬ ਦੇ ਬਹੁਤ ਧੰਨਵਾਦੀ ਹਾਂ। ਉਹਨਾਂ ਇੱਕ ਯੋਗ, ਇਮਾਨਦਾਰ ਤੇ ਆਮ ਮਤਲਬ ਮਿਹਨਤ ਮਜ਼ਦੂਰੀ ਕਰਨ ਵਾਲੇ ਅ, ਅ, ਬੰਦੇ ਨੂੰ ਟਿਕਟ ਦੇ ਕੇ ਨਵਾਜਿਆ। ਦੇਖੋ, ਜਿਹੜਾ ਪਾਰਟੀ ਦਾ ਸਲੋਗਨ ਹੈ ਜੀ ਆਮ ਆਦਮੀ, ਇਹਦੇ ਤੇ ਢੁੱਕਿਆ ਜੀ। ਇਹ ਵਾਕਈ ਹੀ ਆਮ ਆਦਮੀ ਆ। ਉਹਨਾਂ ਨੇ ਇਹ ਜੇ ਦਸ ਪੈਸੇ ਕੰਮ ਦੀ ਇਹਦੀ ਪਾਵਰ ਹੈ, ਸਮਰੱਥਾ ਹੈ ਨਾ ਜੀ, ਇਹਨੇ ਸੌ ਪੈਸੇ ਕੀਤੇ, ਦਸ ਗੁਣਾ ਵੱਧ ਕੇ ਕੌਂਸਲਰ ਬਣਨ ਤੋਂ ਪਹਿਲੋਂ। ਇਹ ਨਹੀਂ ਹੁਣ ਤੇ ਚਲੋ ਇਹਨਾਂ ਕਰਨੇ ਹੀ ਆ, ਇਹ ਜਦੋਂ ਨਹੀਂ ਵੀ ਸੀਗੇ ਪਿੰਡ ਦੇ ਬਹੁਤ ਵਿਕਾਸ ਲਈ ਕਾਫੀ ਇਹਨਾਂ ਕੰਮ ਕੀਤੇ ਨੇ। ਜੋ ਰਹਿ ਗਏ ਨੇ ਐਮਐਲਏ ਸਾਹਿਬ ਦੇ ਸਨਮੁਖ ਹੋ ਕੇ ਅਸੀਂ ਦੱਸਾਂਗੇ। ਅੱਜ ਤੇ ਅਸੀਂ ਕੇਵਲ ਧੰਨਵਾਦ ਕਰਨ ਆਏ ਹਾਂ ਵੀ ਤੁਸੀਂ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਮੈਂ ਆਵਾਂ ਕਿ ਤੁਸੀਂ ਸਾਰ ਲਓਗੇ। ਅਸੀਂ ਕਿਹਾ ਜੀ ਤੁਹਾਡੇ ਤੇ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਪੰਜਾਬ ਪ੍ਰਧਾਨ ਹੋ, ਇਸ ਕਰਕੇ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਹੈ, ਇਹ ਸਾਡੇ ਤੇ ਰਹਿਣ ਦਿਓ, ਅਸੀਂ ਜਿਤਾਵਾਂਗੇ, ਤੁਹਾਡੀ ਝੋਲੀ ਪਾਵਾਂਗੇ। ਤੇ ਬਹੁਤ ਵੱਡੀ ਲੀਡ ਨਾਲ ਅੱਠ ਸੌ ਤੋਂ ਵੋਟਾਂ ਚੋਂ ਛੇ ਸੌ ਲੈ ਜਾਣੀਆਂ ਕੋਈ ਛੋਟੀ ਗੱਲ ਨਹੀਂ। ਤੇ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਐਮਐਲਏ ਸਾਹਿਬ ਤੇ ਬਹੁਤ ਵਿਸ਼ਵਾਸ ਕਰਕੇ, ਕਿਉਂਕਿ ਸਾਡੇ ਕਾਫੀ ਰੁਕੇ ਹੋਏ ਕੰਮ ਜੋ ਸੱਠ ਸੱਤਰ ਸਾਲ ਹੋ ਗਏ ਨੇ ਨਹੀਂ ਹੋ ਸਕੇ, ਇਹਨਾਂ ਨੇ ਪਿਛਲੇ ਦੋ ਸਾਲਾਂ 'ਚ ਬੇਸ਼ੱਕ ਸਾਡੇ ਕੌਂਸਲਰ ਨਹੀਂ ਵੀ ਸੀਗੇ ਪਰ ਉਹਨਾਂ ਕਰਵਾਏ। ਇਸ ਲਈ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਬਾਕੀ ਜਿਹੜੇ ਕਾਰਜ ਨੇ ਪਿੰਡ ਵਾਸੀਆਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਕਰਾਉਣ ਵਾਲੇ ਨੇ ਅਸੀਂ ਦੱਸਾਂਗੇ ਤੇ ਕਰਾਵਾਂਗੇ।